ਪਹਿਲਾਂ ਤਾਂ ਮੈਨੂੰ ਤੂੰ ਛੱਡ ਕੇ ਚਲੀ ਗਈ ਤੇ ਹੁਣ ਮੇਰਾ ਘਰ ਵਾਲਾ ਵੀ ਮੈਨੂੰ ਛੱਡ ਕੇ ਚਲਾ ਗਿਆ।
ਕੀ ਹੋ ਗਿਆ? ਕਾਹਤੋਂ ਰੋਈ ਜਾਂਦੀ ਆ?
ਕੁਝ ਨਹੀਂ ਭਾਬੀ।
ਲੈ ਕਮਲੀਏ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆ। ਸਾਰਾ ਦਿਨ ਰੋ ਕੇ ਕੀ ਹੋਊਗਾ? ਮੈਨੂੰ ਦੱਸੀ, ਤੇਰਾ ਫੌਜੀ ਵਾਪਸ ਆ ਜਾਊਗਾ?
ਭਾਬੀ, ਫਿਰ ਮੈਂ ਹੋਰ ਕੀ ਕਰਾਂ?
ਨਵੇਂ ਨਾ ਦੱਸ, ਰੋ ਕੇ ਕੀ ਹੋਊਗਾ? ਐਵੇਂ ਮਨ ਖਰਾਬ ਕਰਦੀ ਆ। ਤੈਨੂੰ ਦੇਖ ਕੇ ਤੇਰੇ ਵੀਰੇ ਦਾ ਮਨ ਖਰਾਬ ਹੁੰਦਾ ਫਿਰ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਖੇਤ ਵੀ ਜਾਣਾ ਸੀ ਯਾਰ, ਤੇ ਸੁੱਖੀ ਨੇ ਵੀ ਰੋਟੀ ਨਹੀਂ ਖਾਧੀ ਹਜੇ। ਕੀ ਬਣੂਗਾ ਇਹਦਾ? ਸਾਰਾ ਦਿਨ ਇਹੀ ਟੈਨਸ਼ਨ ਰਹਿੰਦੀ ਹੈਗੀ। ਨਾ ਤਾਂ ਕਿਤੇ ਖੇਤ ਜੀ ਲੱਗਦਾ, ਨਾ ਘਰੇ ਲੱਗਦਾ। ਇਹਨੂੰ ਘਰੇ ਵੀ ਨਹੀਂ ਛੱਡ ਕੇ ਜਾ ਸਕਦਾ ਇਕੱਲੇ ਨੂੰ। ਸਮਝ ਨਹੀਂ ਆਉਂਦੀ ਕੀ ਕਰੀਏ। ਇਹ ਸੀਰਤ ਆ ਜੇ ਤਾਂ ਚੰਗੀ ਗੱਲ ਹੈ, ਆਪੇ ਸਾਂਭ ਤਾਂ ਲਿਆ ਘਰੇ। ਚੱਲ ਪਹਿਲਾਂ ਉਹਨੂੰ ਰੋਟੀ ਫੜਾ ਦਿੰਦੇ ਹਾਂ ਚੱਲ ਕੇ।
ਮਾਂ, ਪਹਿਲਾਂ ਤਾਂ ਮੈਨੂੰ ਤੂੰ ਛੱਡ ਕੇ ਚਲੀ ਗਈ ਤੇ ਹੁਣ ਮੇਰਾ ਘਰ ਵਾਲਾ ਵੀ ਮੈਨੂੰ ਛੱਡ ਕੇ ਚਲਾ ਗਿਆ। ਮਾਂ, ਤੂੰ ਮੈਨੂੰ ਕਿਉਂ ਛੱਡ ਕੇ ਚਲੀ ਗਈ? ਹੁਣ ਮੈਂ ਕਿਹਦੇ ਸਹਾਰੇ ਜੀਊਂਗੀ? ਮੇਰੇ ਕੋਲ ਤਾਂ ਕੁਝ ਵੀ ਨਹੀਂ ਬਚਿਆ।
ਚੁੱਪ ਕਰ ਭੈਣੇ, ਕੀ ਹੋਇਆ? ਕੋਈ ਨਾ, ਸਾਰਾ ਦਿਨ ਰੋਈ ਜਾਇਆ ਕਰ। ਲੈ ਰੋਟੀ ਖਾ ਲੈ ਨਾਲੇ।
ਨਹੀਂ ਵੀਰੇ, ਮੈਂ ਨਹੀਂ ਖਾਣੀ ਰੋਟੀ।
ਲੈ ਰੋਟੀ ਨਾਲ ਕੀ ਗੁੱਸਾ ਗਾ, ਰੋਟੀ ਤਾਂ ਖਾਣੀ ਹੈਗੀ।
ਵੀਰੇ, ਮੈਥੋਂ ਇੱਕ ਬੁਰਕੀ ਵੀ ਨਹੀਂ ਅੰਦਰ ਜਾਣੀ।
ਰੋਟੀ ਤਾਂ ਖਾਣੀ ਪਊਗੀ ਫਿਰ, ਬਿਮਾਰ ਹੋ ਜਾਏਂਗੀ, ਦੇਖ ਲੈ।
ਵੀਰੇ, ਮੈਂ ਰੋਟੀ ਨਹੀਂ ਖਾਣੀ, ਮੇਰਾ ਜਮਾਂ ਦਿਲ ਨਹੀਂ ਕਰਦਾ।
ਚੁੱਪ ਕਰ ਫਿਰ। ਜਦੋਂ ਤੂੰ ਛੋਟੀ ਹੁੰਦੀ ਸੀ ਨਾ, ਤੂੰ ਰੁੱਸ ਜਾਂਦੀ ਸੀ, ਰੋਂਦੀ ਹੁੰਦੀ, ਮੈਂ ਹੀ ਮਨਾ ਕੇ ਤੈਨੂੰ ਰੋਟੀ ਖਵਾਉਂਦਾ ਹੁੰਦਾ ਸੀਗਾ, ਯਾਦ ਹੈ ਤੇਰੇ?
ਹਾਂ ਵੀਰੇ, ਤੈਨੂੰ ਤਾਂ ਪਤਾ ਹੀ ਹੈ, ਮਾਂ ਆਪਾਂ ਨੂੰ ਛੋਟੇ ਹੁੰਦੇ ਨੂੰ ਛੱਡ ਕੇ ਚਲੇ ਗਏ ਸੀ, ਤੇ ਫਿਰ ਤੂੰ ਨਹੀਂ ਮਨਾਏਗਾ ਤੇ ਮੈਨੂੰ ਹੋਰ ਕੌਣ ਮਨਾਊਗਾ?
ਤੇ ਫਿਰ ਹੁਣ ਵੀ ਤਾਂ ਮੈਂ ਹੀ ਮਨਾ ਰਿਹਾ, ਮੇਰੇ ਅੱਖੇ ਰੋਟੀ ਖਾ ਲੈ ਫਿਰ ਹੁਣ।
ਪਰ ਪਰ ਮੈਂ ਇੱਕ ਸ਼ਰਤ ਤੇ ਰੋਟੀ ਖਾਊਂਗੀ, ਰੋਟੀ ਦੀ ਪਹਿਲੀ ਬੁਰਕੀ ਤੂੰ ਹੀ ਮੇਰੇ ਮੂੰਹ 'ਚ ਪਾਏਂਗਾ, ਜਿਵੇਂ ਛੋਟੇ ਹੁੰਦੇ ਦੇ ਪਾਉਂਦਾ ਸੀ।
ਠੀਕ ਹੈ, ਲੈ ਕਿੱਡੀ ਗੱਲ ਹੈ, ਮੈਂ ਖਵਾ ਦਿੰਦਾ ਗਾ। ਬਸ ਹੁਣ ਰੋਟੀ ਖਾ ਤੂੰ, ਠੀਕ ਹੈ? ਫਿਰ ਆਪਾਂ ਗੱਲਾਂ ਕਰਾਂਗੇ।
ਤੇ ਵੀਰੇ, ਭਾਬੀ ਕਦੋਂ ਖਾਊਗੀ?
ਕੋਈ ਨਾ, ਮੈਂ ਉਹਦੇ ਨਾਲ ਵੀ ਗੱਲ ਕਰ ਦਾਂਗਾ, ਕਹਿ ਦੇਣਾ ਉਹਨੂੰ, ਛੇਤੀ ਆ ਜਾਊਗੀ।
ਵੀਰੇ, ਮੇਰਾ ਨਾ ਇਕੱਲੀ ਦਾ ਘਰੇ ਜਮਾਂ ਦਿਲ ਨਹੀਂ ਲੱਗਦਾ, ਤੁਸੀਂ ਵੀ ਕੰਮ ਤੇ ਚਲੇ ਜਾਂਦੇ ਹੋ।
ਹੁਣ ਮੈਨੂੰ ਵੀ ਬਾਹਰ ਕੰਮ ਧੰਦੇ ਹੋ ਜਾਂਦੇ, ਖੇਤ ਵੀ ਜਾਣਾ ਪੈਂਦਾ ਹੈਗਾ। ਕੋਈ ਨਾ, ਚੱਲ ਮੈਂ ਉਹਨੂੰ ਕਹਿ ਦੂੰਗਾ, ਉਹ ਆ ਜਾਊਗੀ ਛੇਤੀ।
ਠੀਕ ਹੈ ਵੀਰੇ।
ਤੇ ਤੂੰ ਰੋਟੀ ਖਾ ਲਾ ਤੇ ਆਰਾਮ ਕਰ ਲੈ ਹੁਣ।
ਹਾਂ, ਨਾਲੇ ਵੀਰੇ ਮੈਂ ਬੇਬੇ ਨਾਲ ਵੀ ਗੱਲ ਕਰਨੀ ਸੀ।
ਹਾਂ ਚੱਲ, ਬੇਬੇ ਨਾਲ ਗੱਲ ਕਰ ਲਈ ਨਾਲੇ। ਤੇ ਪੈ ਜੀ ਇਹ ਤੋਂ ਬਾਅਦ ਹੁਣ ਰੋਈ ਨਾ ਜਾਈਂ, ਚੰਗਾ?
ਠੀਕ ਹੈ। ਠੀਕ ਹੈ। ਠੀਕ ਹੈ ਵੀਰੇ। ਹੈਲੋ, ਸਤਿ ਸ਼੍ਰੀ ਅਕਾਲ ਬੇਬੇ, ਕਿਵੇਂ ਹੋ? ਠੀਕ ਹੋ ਤੁਸੀਂ? ਤੇ ਨਿੰਮੋ ਕਿਵੇਂ ਆ? ਬੇਬੇ, ਮੇਰਾ ਵੀ ਇੱਥੇ ਬਿਲਕੁਲ ਦਿਲ ਨਹੀਂ ਲੱਗਦਾ, ਮੈਨੂੰ ਸਾਰਾ ਦਿਨ ਬਸ ਇਹਨਾਂ ਦੀ ਯਾਦ ਆਉਂਦੀ ਰਹਿੰਦੀ ਹੈ। ਕੋਈ ਨਹੀਂ ਬੇਬੇ, ਮੈਂ ਥੋੜ੍ਹੇ ਦਿਨਾਂ ਤੱਕ ਆਉਂਦੀ ਹਾਂ, ਤੂੰ ਫਿਕਰ ਨਾ ਕਰ। ਨਾਲੇ ਵੀਰਾ ਕਹਿੰਦਾ ਸੀ ਭਾਬੀ ਆਊਗੀ ਤੇ ਭਾਬੀ ਨਾਲ ਵੀ ਗੱਲ ਕਰਨੀ ਹੈ। ਠੀਕ ਹੈ ਬੇਬੇ।
ਸੀਰਤ ਨਾਲ ਵੀ ਗੱਲ ਕਰ ਹੀ ਲਈਏ।
ਆ ਜੂਗੀ, ਕਹਿ ਦਿੰਦੇ ਉਹਨੂੰ।
ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਹੈ, ਵਧੀਆ ਸੀ, ਤੂੰ ਦੱਸ।
ਵਧੀਆ ਜੀ। ਕੀ ਕਰੀ ਜਾਂਦੇ?
ਹੋਰ ਫਤਿਹ ਠੀਕ ਹੈ?
ਹਾਂਜੀ, ਸਾਰੇ।
ਬਸ ਕੁਛ ਨਹੀਂ, ਘਰੇ ਕੰਮ ਕਰੀ ਜਾਂਦਾ ਸੀਗਾ।
ਅੱਛਾ।
ਤੇ ਉਹ ਸੁੱਖੀ ਆ ਰਹੀ ਸੀਗੀ, ਉਹ ਕਹਿੰਦੀ ਮੇਰਾ ਜੀਅ ਨਹੀਂ ਲੱਗਦਾ, ਭਾਬੀ ਨੂੰ ਫੋਨ ਕਰਦੇ ਵੀ ਆ ਜਾਊਗੀ ਭਾਬੀ।
ਅੱਛਾ, ਸੁੱਖੀ ਕਦੋਂ ਆਈ ਆ?
ਹੁਣ ਤਾਂ ਹੋ ਗਏ ਚਾਰ ਪੰਜ ਦਿਨ ਆਈ ਨੂੰ ਤਾਂ।
ਲੈ, ਤੁਸੀਂ ਮੈਨੂੰ ਅੱਜ ਦੱਸ ਦਿਓ, ਮੈਨੂੰ ਪਹਿਲੇ ਫੋਨ ਕਰ ਦਿੰਦੇ।
ਮੈਂ ਉਹਨੂੰ ਦੱਸਤਾ ਸੀ, ਮੈਂ ਕਿਹਾ ਚੱਲ ਉਹਨੂੰ ਲਾ ਲੈਣ ਦੇ ਚਾਰ ਦਿਨ, ਹਜੇ ਬਿਮਾਰ ਜੀ ਹੋ ਗਈ ਸੀਗੀ ਮੈਂ ਕਿਹਾ।
ਹਾਂਜੀ।
ਤੇ ਹੁਣ ਤੂੰ ਐਂ ਕਰੀ, ਫਿਰ ਆ ਜਾਈਂ ਜਾਂ ਤਾਂ ਕੱਲ੍ਹ ਨੂੰ।
ਚਲ ਹਾਂਜੀ, ਫਿਰ ਮੈਂ ਕੱਲ ਆ ਜਾਊਂਗੀ।
ਤੇ ਬੇਬੇ ਠੀਕ ਹੈ?
ਹਾਂਜੀ, ਵਧੀਆ ਨੇ ਬੇਬੇ।
ਬੇਬੇ ਨਾਲ ਗੱਲ ਨਹੀਂ ਕਰੀ ਵੀ ਫੋਨ ਕਾਹਤੋਂ ਨਹੀਂ ਚੱਕਦੀ ਹੁੰਦੀ ਸਾਡਾ?
ਬੇਬੇ ਬਸ ਆਈ ਉਹੀ ਗੱਲਾਂ, ਮੈਨੂੰ ਗੁੱਸਾ ਸੀਗਾ, ਤੂੰ ਗੱਲ ਗੱਲ ਤੇ ਗਲਤੀ ਕਰਤੀ ਸੀਗੀ, ਵੀ ਤੈਨੂੰ ਵੀ ਪਤਾ ਲੱਗੇ ਹਨਾ, ਬਸ ਇਹ ਗੱਲ ਸੀਗੀ।
ਵੀ ਸਾਡੇ ਘਰ ਤਾਂ ਐਡੀਆਂ ਐਡੀਆਂ ਗੱਲਾਂ ਹੋ ਗਈਆਂ, ਕਹਿੰਦੇ ਤੂੰ ਤਾਂ ਪਤਾ ਵੀ ਨਹੀਂ ਲੈਤਾ ਮੁੜ ਕੇ।
ਹੋਰ ਬੇਬੇ ਨੂੰ ਬਸ ਮੈਂ ਕਿਹਾ ਸੀ, ਕਹਿੰਦੀ ਪੁੱਤ ਬਸ ਮੇਰੇ ਤੋਂ ਗਲਤੀ ਹੋ ਗਈ। ਹਮ, ਕਹਿੰਦੀ ਤੂੰ ਇਕੱਲਾ ਹੀ ਇਹੋ ਜਿਹਾ ਕਿਤੇ ਦਿਲ ਦਿਖਾਉਣ ਵਾਲੀ ਆ।
ਚੱਲ ਤੇਰੇ ਤੋਂ ਗਲਤੀ ਹੋ ਗਈ ਸੀ, ਮੇਰਾ ਤਾਂ ਕੀ ਕਸੂਰ ਸੀਗਾ ਫਿਰ ਉਹਦੇ 'ਚ।
ਬਸ ਜੀ ਆਈਂ ਹੋ ਗਿਆ ਬੇਬੇ ਨੂੰ।
ਤੇ ਚੱਲ ਤੂੰ ਐਂ ਕਰੀ, ਫਿਰ ਕੱਲ੍ਹ ਨੂੰ ਆ ਜਾਈਂ।
ਹਾਂਜੀ, ਮੈਂ ਕੱਲ ਆ ਜਾਊਂਗੀ। ਬੇਬੇ ਤਾਂ ਕਹਿੰਦੀ ਤੇਰੇ ਪਿਓ ਤੋਂ ਬਾਅਦ ਮੈਨੂੰ ਤੇਰਾ ਹੀ ਸਹਾਰਾ ਸੀਗਾ, ਤੂੰ ਹੀ ਏਡੀ ਵੱਡੀ ਗਲਤੀ ਕਰਤੀ ਸੀਗੀ ਤੇ ਮੰਗੇ ਮੂਹਰੇ ਮੈਂ ਕਿਵੇਂ ਜਾਂਦੀ, ਕਿਹੜਾ ਮੂੰਹ ਲੈ ਕੇ ਜਾਂਦੀ, ਤੂੰ ਤਾਂ ਵਗ ਗਈ ਸੀ। ਬਸ ਉਹੀ ਗੱਲਾਂ ਜੀ ਪੁਰਾਣੀਆਂ ਲੈ ਕੇ ਬਹਿ ਗਈ ਸੀ ਬੇਬੇ।
ਲੈ ਮੂੰਹ ਨੂੰ ਦੱਸ ਕੀ ਹੁੰਦਾ ਹੈਗਾ, ਕੋਈ ਤਿੱਥ ਤਿਉਹਾਰ ਤੇ ਤਾਂ ਆ ਹੀ ਸਕਦੀ ਸੀਗੀ। ਉਹ ਤਾਂ ਮਾਸੀ ਆ ਗਈ, ਚੱਲ ਵਧੀਆ ਉਦੋਂ।
ਹੋਰ ਮੈਂ ਦੱਸਿਆ ਸੀਗਾ, ਮੈਂ ਕਿਹਾ ਮੰਮੀ ਤੇਰੇ ਨਾਲ ਤਾਂ ਮਾਸੀ ਵਧੀਆ, ਨਾਲੇ ਸੱਸ ਬਗਾਨੀ ਆ ਅਗਲੀ। ਮੈਂ ਕਿਹਾ ਐਂ ਕਰਕੇ ਗਈ ਜਵਾਕਾਂ ਵਾਂਗੂ ਮੇਰਾ ਸਾਰਾ ਦਰਦ ਦੇ ਕੇ ਗਈ ਆ।
ਹਾਂ ਚੱਲ ਹੁਣ ਬਸ ਇਹਦੇ ਨਾਲ ਬਾਹਲਾ ਲੜੀ ਵੀ ਨਾ, ਜਿਹੜਾ ਕੁਛ ਹੋਣਾ ਸੀ ਹੋ ਗਿਆ।
ਨਹੀਂ ਨਹੀਂ ਜੀ, ਮੈਂ ਤਾਂ ਕਿਉਂ ਲੜਨਾ, ਮਸਾਂ ਤਾਂ ਬੋਲਣ ਲੱਗੀ ਆ ਹੁਣ ਵੀ।
ਹਾਂ ਤੇ ਚੱਲ ਤੂੰ ਐਂ ਕਰੀ, ਫਿਰ ਕੱਲ੍ਹ ਨੂੰ ਆ ਜਾਈਂ।
ਚੰਗਾ ਜੀ, ਆ ਜਾਊਂਗੀ।
ਠੀਕ ਹੈ।
ਤੇ ਨਿੰਮੋ ਵੀ ਆਈ ਆ ਨਾਲ?
ਨਾ ਨਿੰਮੋ ਨਹੀਂ ਆਈ, ਨਿੰਮੋ ਦੀ ਫਿਰ ਪੜ੍ਹਾਈ ਖਰਾਬ ਹੁੰਦੀ, ਉਹਦਾ ਸਕੂਲ ਜਾਂਦੀ ਹੈ, ਬੇਬੇ ਕੋਲ ਹੀ ਹੈ ਤਾਂ।
ਅੱਛਾ, ਬੇਬੇ ਬੇਬੇ ਠੀਕ ਹੈ?
ਹਾਂ ਬੇਬੇ ਠੀਕ ਹੈ। ਇਹ ਸਾਰਾ ਦਿਨ ਰੋਈ ਜਾਂਦੀ ਸੀ, ਉਹਨਾਂ ਨੇ ਮੈਨੂੰ ਫੋਨ ਕਰਤਾ ਸੀ, ਕਹਿੰਦੇ ਵੀ ਇੱਥੇ ਛੱਡ ਜਾਂਦੇ ਹੈਗੇ।
ਹੁਣ ਯਾਰ ਰੋਣਾ ਤਾਂ ਹੈਗਾ ਹੀ ਆ।
ਪਰ ਐਂ ਵੀ ਚੱਲ ਹੁਣ ਤਾਂ ਇਹਨੂੰ ਵੀ ਸੰਭਲਣਾ ਚਾਹੀਦਾ, ਜਵਾਕਾਂ ਕੰਨੀ ਦੇਖਣਾ ਚਾਹੀਦਾ ਹੈਗਾ।
ਹੂੰ।
ਇੱਥੇ ਫੇਰ ਰੋਈ ਜਾਂਦੀ ਸੀ ਅੱਜ, ਹੁਣ ਮੈਂ ਤਾਂ ਰੋਟੀ ਫੜਾ ਕੇ ਆਇਆ ਉਹਨੂੰ।
ਇਹ ਰੋਣ, ਮੇਰੀ ਗੱਲ ਸੁਣ, ਰੋਣ ਨਾਲ ਕੀ ਹੋ ਜੂ? ਕੀ ਫੌਜੀ ਵਾਪਸ ਆ ਜੂਗਾ? ਆਪਦੇ ਜਵਾਕਾਂ ਕਣੀ ਦੇਖੇ ਹਨਾ, ਵਧੀਆ ਸੋਹਣੇ ਜਵਾਕ ਨੇ।
ਹੋਰ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ ਹੁਣ।
ਤਾਂ ਕੋਈ ਨਾ, ਮੈਂ ਆ ਕੇ ਸਮਝਾਉਂਦੀ ਆ ਇਹਨੂੰ।
ਬਾਕੀ ਇਹਦੀ ਕਿਸਮਤ 'ਚ ਹੀ ਇਹੋ ਜਿਹਾ ਕੁਛ ਲਿਖਿਆ, ਸਾਰੀ ਜ਼ਿੰਦਗੀ ਇਹਨੇ ਦੁੱਖ ਹੀ ਦੇਖੇ ਨੇਗੇ।
ਇਹ ਜਿਹੜਾ ਕਿਸਮਤ 'ਚ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ, ਆਪਣੇ ਹੱਥ ਕੁਛ ਨਹੀਂ ਹੈਗਾ।
ਹਾਂ ਹਾਂ, ਇਹ ਤਾਂ ਹੈਗਾ।
ਤੇ ਸਭ ਵਾਹਿਗੁਰੂ ਨੇ ਕਰਨਾ।
ਸਹੀ ਗੱਲ ਹੈ। ਚੱਲ ਕੋਈ ਨਾ, ਆ ਕੇ ਤੂੰ ਸਮਝਾ ਦੀ ਫਿਰ ਇਹਨੂੰ।
ਚੰਗਾ ਜੀ।
ਤੇ ਆ ਜੀ ਫਿਰ।
ਠੀਕ ਹੈ, ਆ ਜਾਓ।
ਹਾਂ ਠੀਕ ਹੈ।
ਚਲੋ ਧਿਆਨ ਰੱਖਿਓ ਤੁਸੀਂ।
ਹਾਂ ਹਾਂ, ਕੋਈ ਨਾ, ਠੀਕ ਹੈ।
ਠੀਕ ਹੈ।
ਨਾ ਚੱਲ, ਸੀਰਤ ਆ ਜਾਊਗੀ, ਅੱਧੀ ਟੈਨਸ਼ਨ ਘੱਟ ਜਾਊਗੀ। ਨੇਹਾ ਦਾ ਖਿਆਲ ਰੱਖੋ ਆਪੀ।
ਵੀਰੇ, ਵੀਰੇ, ਵੀਰੇ ਚਾਹ ਪੀ ਲਓ।
ਤੂੰ ਚਾਹ ਕਾਹਤੋਂ ਕਰ ਲਈ ਸੁੱਖੀ? ਮੈਂ ਆਪੇ ਕਰ ਲੈਂਦਾ ਨਾ।
ਵੀਰੇ ਕੋਈ ਗੱਲ ਨਹੀਂ, ਵੈਸੇ ਵੀ ਮੈਂ ਸਾਰਾ ਦਿਨ ਤਾਂ ਪਈ ਰਹਿੰਦੀ ਹਾਂ ਤੇ ਰਾਤ ਨੂੰ ਮੈਨੂੰ ਕਿੱਥੇ ਨੀਂਦ ਆਉਂਦੀ ਆ।
ਚੱਲ ਕੋਈ ਨਾ, ਮੈਂ ਆਪੇ ਕਰ ਲਿਆ ਕਰੂੰ ਕੰਮ ਧੰਦੇ ਦਾ, ਤੂੰ ਕੰਮ ਧੰਦਾ ਨਾ ਕਰਿਆ ਕਰ।
ਤੇ ਵੀਰੇ ਭਾਬੀ ਨਾਲ ਗੱਲ ਹੋਈ ਹੈ? ਕਦੋਂ ਕੁ ਆਊਗੀ?
ਹਾਂ, ਉਹਦੇ ਨਾਲ ਗੱਲ ਹੋ ਗਈ ਸੀਗੀ, ਉਹ ਆਊਗੀ ਅੱਜ, ਕਹਿੰਦੀ ਕਹਿੰਦੀ ਆ ਜਾਊਗੀ।
ਵੀਰੇ ਮੈਂ ਨਾ ਇੱਕ ਦੋ ਦਿਨਾਂ ਤੱਕ ਘਰ ਜਾਣਾ, ਬੇਬੇ ਬਿਮਾਰ ਹੋ ਰਹੀ ਆ ਤੇ ਉਹ ਬਿਲਕੁਲ ਵੀ ਜੀਅ ਨਹੀਂ ਲਾਉਂਦੀ।
ਕਿਉਂ, ਬੇਬੇ ਨੂੰ ਕੀ ਹੋ ਗਿਆ?
ਬਿਮਾਰ ਹੋ ਰਹੀ ਆ ਵੀਰੇ ਕਾਫੀ ਜ਼ਿਆਦਾ।
ਨਹੀਂ, ਤੂੰ ਇੱਥੇ ਰਹਿ ਹਜੇ, ਕੋਈ ਨਾ, ਬੇਬੇ ਕੋਲ ਨਾ ਮੈਂ ਸੀਰਤ ਨੂੰ ਕਹਿ ਦੇਣਾ, ਆਉਂਦੀ ਹੋਈ ਜਾ ਹੀ ਆਊਗੀ।
ਠੀਕ ਹੈ ਵੀਰੇ।
ਹਾਂ, ਤੂੰ ਇੱਥੇ ਰਹਿ ਹਜੇ ਚਾਰ ਦਿਨ। ਤੈਨੂੰ ਦੇਖ ਕੇ ਬੇਬੇ ਫਿਰ ਵੱਧ ਬਿਮਾਰ ਹੋ ਜੂਗੀ।
ਪਰ ਵੀਰੇ ਪਰ ਵੀਰੇ ਮੇਰਾ ਇੱਥੇ ਹੁਣ ਜੀਅ ਨਹੀਂ ਲੱਗਦਾ, ਮੈਂ ਬਾਹਲਾ ਟਾਈਮ ਇੱਥੇ ਨਹੀਂ ਰਹਿ ਸਕਦੀ।
ਉਹ ਕੋਈ ਨਾ, ਫਤਿਹ ਆਊਗਾ ਨਾ, ਤੇਰਾ ਜੀ ਆਪੇ ਲੱਗ ਜੂਗਾ ਫਤਿਹ ਨਾਲ।
ਠੀਕ ਹੈ ਵੀਰੇ।
ਕੋਈ ਨਾ, ਤੂੰ ਫਿਕਰ ਨਾ ਕਰ, ਤੂੰ ਆਰਾਮ ਕਰ ਲੈ, ਕੋਈ ਨਾ, ਕੰਮ ਧੰਦੇ ਮੈਂ ਆਪੇ ਕਰ ਲੂੰਗਾ।
ਠੀਕ ਹੈ।
ਸੀਰਤ ਨੂੰ ਕਹਿ ਦੇਣਾ, ਬੇਬੇ ਦਾ ਪਤਾ ਲਿਆਊਗੀ। ਜੇ ਮੈਂ ਗਿਆ ਤਾਂ ਫਿਰ ਇਹਦੇ ਕੋਲੇ ਕੌਣ ਆ ਸੁੱਖੀ ਕੋਲੇ, ਇਹ ਇਕੱਲੀ ਰਹਿ ਜੂਗੀ। ਕੱਲ ਸੀਰਤ ਨਾਲ ਕਰਦਾ ਗੱਲ।
ਆ ਚੱਲਦੇ ਪੁੱਤ, ਆਏਂ ਕਾਹਤੋਂ ਕਰੀ ਜਾਂਦਾ?
ਆ ਜਾ ਆ ਜਾ ਆ ਜਾ, ਮੇਰੇ ਕੋਲੇ ਆ ਜਾ ਪੁੱਤ। ਹਾਂ ਕੋਈ ਨੀ।
ਆ ਦੇਖੀ ਲੈ, ਆ ਅੜਕ ਗਈ ਚੁੰਨੀ। ਸਤਿ ਸ਼੍ਰੀ ਅਕਾਲ ਬੇਬੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਪੁੱਤ। ਹਾਂ ਵਧੀਆ ਪੁੱਤ, ਤੂੰ ਦੱਸ।
ਹੋਰ ਠੀਕ ਹੋ?
ਹਾਂ ਵਧੀਆ, ਆ ਜਾ ਮੇਰੇ ਕੋਲੇ ਆ ਜਾ ਪੁੱਤ।
ਹਾਂ ਬਾਗ ਹਾਂ ਪੁੱਤ, ਹਾਂ ਮੇਰੇ ਕੋਲ ਹੀ ਆ, ਮੇਰੇ ਕੋਲ ਹੀ ਆ। ਲੈ ਬੇਬੇ, ਮੈਂ ਨਾ ਇਹਨੂੰ ਅੰਦਰ ਖੇਡਾਂ ਹੀ ਫੜਾਇਆ ਮਾਂ।
ਹਾਂ ਪੁੱਤ, ਫੜਾ ਆ ਜਾ, ਹੋਰ ਖੇਡ ਲੱਗ ਜੂਗਾ।
ਹਾਂ
ਵਾਲੀ ਰਿਹਾੜ ਜੀ ਕਰੀ ਜਾਂਦਾ ਹੈ, ਨਾਲੇ ਹੁਣ ਸੁੱਖ ਨਾਲ ਵੱਡਾ ਹੋ ਗਿਆ, ਫਿਰ ਰੋਂਦਾ ਵਾਲਾ ਹੈਗਾ ਹੈ, ਚੀੜੀ ਜੀ ਕਰੀ ਜਾਂਦਾ ਚੀ। ਚਲ ਹਾਂ ਪੁੱਤ, ਹੁਣ ਤੂੰ ਦੱਸ, ਠੀਕ ਰਹਿਨੀ ਹੈ ਤੂੰ?
ਹਾਂ ਬੇਬੇ ਵਧੀਆ, ਬਹਿ ਗਿਆ ਅੰਦਰ ਖੇਡਾਂ ਜਿਹੀਆਂ ਦੇਖ ਕੇ।
ਚੱਲ ਚੱਲ ਵਧੀਆ। ਜਵਾਕ ਤਾਂ ਹੀ ਹੁੰਦਾ ਹੈਗਾ ਵੀ ਨਾ ਰੋਵੇ ਨਾ ਰੋਵੇ, ਜੇ ਰੋਣ ਲੱਗ ਜਾ ਹਟਦਾ ਨਹੀਂ ਹਨਾ।
ਹੋਰ ਬੇਬੇ ਪਤਾ ਨੀ ਕਾਹਤੋਂ ਰਿਆੜ ਕਰੀ ਜਾਂਦਾ ਸਵੇਰ ਦਾ ਹੀ।
ਜਿਵੇਂ ਚੀਜ਼ ਹੀ ਕਰਦਾ ਹੁੰਦਾ ਨਾ, ਜਿਵੇਂ ਕਾਹੇ ਦੀ ਐ ਤਾਂ ਨਹੀਂ ਕਿਤੇ ਘਰੇ ਤਾਂ ਨਹੀਂ ਐ ਰੋਂਦਾ।
ਹਾਂ ਘਰੇ ਵੀ ਐਂ ਕਰੀ ਗਿਆ ਅੱਜ ਤਾਂ ਇਹ ਸਾਰਾ ਦਿਨ, ਪਤਾ ਨੀ ਇੱਕ ਗਰਮੀ ਜੀ ਕਰਕੇ ਐਂ ਕਰੀ ਗਿਆ, ਸਫ਼ਰ 'ਚ ਆਉਣਾ ਜਾਣਾ।
ਅੱਛਾ, ਇਹ ਕੀ ਗੱਲ ਫਿਰ? ਬਸ ਹਾਂ ਬਸ।
ਤੇ ਹੋਰ ਬੇਬੇ ਠੀਕ ਰਹਿਨੀ ਆ?
ਹਾਂ ਪੁੱਤ, ਤੂੰ ਤਾਂ ਠੀਕ ਹੀ ਆ। ਤੂੰ ਤਾਂ ਮੇਰਾ ਦੇਖ ਕਦੇ ਕੁਝ ਦੁਖਦਾ ਹੀ ਨਹੀਂ ਸੀ, ਗੋਡਿਆਂ ਦਾ ਇਲਾਜ ਆ ਉਹ ਤਾਂ ਦੇਖ ਹੋਇਆ ਬਈ ਹੈ ਹਨਾ।
ਹਾਂ
ਵੀ ਆਹ ਪੁੱਤ ਦਾ ਸਦਮਾ ਐਡਾ ਹੋ ਗਿਆ ਹਨਾ, ਕਿਹੜਾ ਥੋੜੀ ਘੜੀ ਗੱਲ ਹੈ ਕੋਈ।
ਹਾਂ ਬੇਬੇ, ਵੈਸੇ ਤਾਂ ਮੈਂ ਆਪਣੇ ਉੱਧਰ ਹੀ ਜਾਂਦੀ ਸੀ, ਮੈਂ ਇੱਧਰ ਮੰਮੀ ਕੋਲ ਆਈ ਹੋਈ ਸੀਗੀ ਤੇ ਮੈਨੂੰ ਇਹਨਾਂ ਦਾ ਫੋਨ ਆਇਆ ਸੀਗਾ ਤੇ ਸੁੱਖੀ ਵੀ ਮੈਨੂੰ ਕਹੀ ਜਾਂਦੀ ਸੀ ਵੀ ਬੇਬੇ ਬਿਮਾਰ ਆ, ਤੇ ਮੈਂ ਕਿਹਾ ਚੱਲ ਮੈਂ ਪਤਾ ਲੈ ਜਾਂਦੀ ਹੋਈ।
ਅੱਛਾ ਹਾਂ, ਚੱਲ ਚੰਗਾ ਹੋ ਗਿਆ ਪੁੱਤ ਤੂੰ ਆ ਗਈ।
ਹਾਂ
ਪਰ ਹੁਣ ਇੰਨਾ ਦੁੱਖ ਵੀ ਝੱਲਣਾ ਕਿੱਥੇ ਮਾਂ ਪਿਓ ਦੇ ਸਾਰੇ ਦੀ ਗੱਲ ਹੈ ਕੋਈ, ਬਹੁਤ ਔਖਾ ਹੈ।
ਬੇਬੇ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਐਵੇਂ ਫਿਕਰ ਨਾ ਕਰਿਆ ਕਰ, ਆਪ ਬਿਮਾਰ ਹੋ ਕੇ ਬਹਿ ਜਾਏਂਗੀ, ਪਿੱਛੋਂ ਇਹਨਾਂ ਦਾ ਕੀ ਹੋਊਗਾ?
ਹਮ ਬਿਮਾਰ ਤਾਂ ਹੋ ਹੀ ਗਈ, ਕੋਈ ਨੀ, ਹੌਲੀ ਹੌਲੀ ਨਿਕਲ ਆਊਂ ਸਦਮੇ ਚੋਂ, ਕੀ ਕਰਾਂ, ਮੇਰੇ ਕਿਹੜਾ ਕੋਈ ਸਾਰੇ ਦੀ ਗੱਲ ਹੈ।
ਉਹ ਬੇਬੇ ਨਿਕਲਣਾ ਪਊਗਾ ਸਦਮੇ ਚ ਤਾਂ ਆ ਸੁੱਖੀ ਕਰਕੇ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ, ਮੈਂ ਤਾਂ ਨਿਕਲੂ ਸਦਮੇ ਚੋਂ, ਮਨ ਆਪਦਾ ਸੰਭਾਲ ਲੂੰ। ਜਿਹੜਾ ਮੇਰੇ ਰੱਬ ਨੇ ਉਹ ਕੀਤਾ, ਐਡਾ ਪਹਾੜ ਚੜਤਾ, ਉਹਨੂੰ ਕਿਵੇਂ ਦੇਖਾਂ ਸੁੱਖੀ ਨੂੰ, ਕਿੱਡੀ ਕੁ ਉਮਰ ਆ ਉਹਦੀ, ਉਹ ਨੀ ਨਾ ਦੇਖੀ ਜਾਂਦੀ ਮੈਥੋਂ, ਕੀ ਕਰਾਂ।
ਬੇਬੇ ਸੁੱਖੀ ਨੂੰ ਤਾਂ ਆਪਾਂ ਸਾਂਭ ਲਾਂਗੇ ਸਾਰੇ ਰਲ ਮਿਲ ਕੇ, ਪਰ ਤੁਸੀਂ ਆਪਦਾ ਧਿਆਨ ਰੱਖੋ, ਤੁਸੀਂ ਨਾ ਬਿਮਾਰ ਹੋ ਕੇ ਬਹਿ ਜਿਓ, ਕਦੇ ਜਮਾਂ ਮੰਜੇ ਤੇ ਪੈ ਜਾਓ।
ਪੁੱਤ ਉਹ ਤਾਂ ਤੇਰੀ ਗੱਲ ਠੀਕ ਹੈ, ਮੈਥੋਂ ਸੁੱਖੀ ਨਹੀਂ ਵੇਖੀ ਜਾਂਦੀ, ਕਿੱਡੀ ਕੁ ਉਮਰ ਹੈਗੀ ਆ ਉਹਦੀ, ਤੇ ਨਿੰਮੋ ਅੱਜ ਤੋਂ ਪਿਓ ਬਾਰੀ ਹੋ ਗਈ, ਐਂ ਦੇਖ ਲਾ ਹੁਣ ਤੂੰ।
ਬੇਬੇ ਆਹ ਗੱਲ ਤਾਂ ਮੈਂ ਵੀ ਸੋਚੀ ਜਾਂਦੀ ਸੀ, ਕਿਉਂ ਨਾ ਆਪਾਂ ਸੁੱਖੀ ਦਾ ਦੂਸਰਾ ਵਿਆਹ ਕਰ ਦਈਏ।
ਪੁੱਤ ਆਹ ਗੱਲ ਮੈਂ ਤੈਨੂੰ ਕਹਿਣ ਲੱਗੀ ਸੀ, ਤੂੰ ਮੇਰੇ ਮਨ ਦੀ ਗੱਲ ਤੂੰ ਕਹਿਤੀ।
ਚੱਲ ਫਿਰ ਬੇਬੇ ਅੱਜ ਹੀ ਮੈਂ ਜਾਣੀ ਆ ਤੇ ਸੁੱਖੀ ਨਾਲ ਗੱਲ ਕਰਕੇ ਵੇਖੂੰਗੀ ਕੀ ਕਹਿੰਦੀ ਆ ਉਹ।
ਹਾਂ ਪੁੱਤ, ਤੂੰ ਉਹਨੂੰ ਪੁੱਛ ਮਾੜਾ ਜਿਹਾ, ਮੈਂ ਤਾਂ ਪੁੱਛ ਹੀ ਨਹੀਂ ਸਕਦੀ, ਮੇਰੇ ਤਾਂ ਐਡਾ ਦਿਲ ਹੈ ਹੀ ਨਹੀਂ ਹੈ ਉਹਨੂੰ। ਮੈਂ ਗੱਲ ਕਰੂੰਗੀ, ਮੈਂ ਰੋਬ ਪਹਿਲਾਂ ਆਪ ਪਾਉਂਗੀ, ਉਹ ਫਿਰ ਉਹ ਰੋਣ ਲੱਗ ਜੂ, ਗੱਲ ਸਾਤੋਂ ਹੋਣੀ ਨਹੀਂ।
ਰੋਂਦੀ ਤਾਂ ਬੇਬੇ ਊਂ ਵੀ ਰਹਿੰਦੀ ਆ ਉਹ ਸਾਰਾ ਦਿਨ।
ਪਤਾ ਹੀ ਹੈ ਪੁੱਤ ਮੈਨੂੰ, ਦੁੱਖੀ ਵਾਲਾ ਵੱਡਾ ਪਹਾੜ ਸਿੱਟਤਾ ਰੱਬ ਨੇ, ਨਿੱਕੀ ਜਿਹੀ ਉਮਰ ਹੈ।
ਉਹੀ ਤਾਂ ਗੱਲ ਹੈ ਬੇਬੇ, ਨਾਲ ਵਿਚਾਰੀ ਜਵਾਕੜੀ ਨਿੰਮੋ।
ਫਿਰ ਉਹੀ ਤਾਂ ਗੱਲ ਹੈ, ਪਿਓ ਵਾਰੀ ਉਹ ਹੋ ਗਈ ਅੱਜ ਹੀ।
ਮੈਨੂੰ ਪਤਾ ਬੇਬੇ ਸੁੱਖੀ ਨਾ ਨੁੱਕਰ ਤਾਂ ਕਰੂਗੀ, ਪਰ ਮਨਾ ਲੂੰਗੀ ਮੈਂ ਉਹਨੂੰ ਕਿਵੇਂ ਨਾ ਕਿਵੇਂ ਕਰਕੇ।
ਹਾਂ ਪੁੱਤ, ਮੈਂ ਤਾਂ ਐਂ ਕਹਿੰਦੀ ਤੂੰ ਮਨਾ ਲਾ, ਤੇਰੇ ਆ- ਤੇਰਾ ਆਖਾ ਮੰਨ ਲੂ। ਮੈਂ ਕਹਿੰਦੀ ਸੋਹਣੀ ਨਹੀਂ ਲੱਗਦੀ,
ਬੇਬੇ ਐ ਕਿੰਨਾ ਕੁ ਟਾਈਮ ਬੈਠੀ ਰਹੂਗੀ, ਮੈਨੂੰ ਦੱਸ ਕਿਹਦੇ ਸਹਾਰੇ ਜ਼ਿੰਦਗੀ ਕੱਟੂਗੀ ਉਹ?
ਤੇ ਮੈਂ ਕਿੰਨਾ ਕੁ ਚਿਰ ਬੈਠੀ ਰਹੂੰ, ਉਹੀ ਤਾਂ ਗੱਲ ਹੈ, ਫੇਰ ਉਹਦਾ ਕੌਣ ਹੈ?
ਉਹ ਤਾਂ ਆਹੀ ਗੱਲ ਕਹਿ ਦਿੰਦੀ ਆ, ਕੋਈ ਨਾ ਬੇਬੇ ਹੈਗੀ ਆ, ਬੇਬੇ ਹੈਗੀ ਆ।
ਲੈ ਬੇਬੇ ਕਿੰਨਾ ਕੁ ਚਿਰ ਬੈਠੀ ਰਹੂ? ਮੇਰਾ ਤਾਂ ਇਹ ਨਹੀਂ ਪਤਾ ਅੱਜ ਮੇਰੀ ਭਲਕੇ ਦੂਆ ਦੇਣਾ। ਪੁੱਤ ਉਹਨੂੰ ਸਮਝਾ ਦੇ ਤੂੰ।
ਬੇਬੇ ਮੈਂ ਸਮਝਾਉਂਗੀ, ਤੇ ਤੂੰ ਵੀ ਮਾੜੀ ਜਿਹੀ ਗੱਲ ਕਰ ਲਈ ਉਹਦੇ ਨਾਲ।
ਕਰ ਲੂੰ, ਪਹਿਲਾਂ ਤੂੰ ਕਰੀ।
ਹਾਂ ਮੈਂ ਕਰ ਲੂੰਗੀ, ਤੇ ਫਿਰ ਮੈਂ ਤੁਹਾਨੂੰ ਫੋਨ ਤੇ ਗੱਲ ਕਰਵਾ ਦੂੰਗੀ ਉਹਦੇ ਨਾਲ।
ਹੈਂ ਹਾਂ ਠੀਕ ਹੈ।
ਤੇ ਨਿੰਮੋ?
ਉਹ ਸਕੂਲ ਗਈ ਹੋਈ ਹੈ।
ਅੱਛਾ, ਤੇ ਆ ਜਿਓ ਤੁਸੀਂ ਵੀ ਉਧਰ ਗੇੜਾ ਮਾਰ ਲਿਓ।
ਹਾਂ ਕੋਈ ਨੀ ਪੁੱਤ, ਮੈਂ ਆ ਜਾਊਂਗੀ। ਆਉਣ ਨੂੰ ਕੀ ਆ, ਹਜੇ ਮੇਰਾ ਨਾ ਪੈਰ ਜੇ ਨਹੀਂ ਪੱਟੇ ਜਾਂਦੇ, ਅਗਲਾ ਕਹਿੰਦਾ ਆ ਫਿਰਦੀ ਆ ਤੁਰੀ ਮਾਂ ਦਾ।
ਲੈ ਬੇਬੇ ਲੋਕਾਂ ਦਾ ਕੀ ਆ, ਲੋਕਾਂ ਨੂੰ ਤਾਂ ਗੱਲਾਂ ਧਿਆਣੀਆਂ ਚਾਹੀਦੀਆਂ ਨੇ, ਉਹ ਭੌਂਕੀ ਜਾਂਦੇ ਰਹਿੰਦੇ ਆ, ਐ ਇੰਨਾ ਨਾ ਸੋਚਿਆ ਕਰ ਇਹਨਾਂ ਦਾ।
ਉਹੀ ਤਾਂ, ਪਰ ਆਪਦੇ ਮਨ 'ਚ ਹੀ ਆਈ ਜਾਂਦੇ ਮੈਨੂੰ ਵੀ ਆਏ ਨਾ ਕਹੇ ਅਗਲਾ, ਆਏ ਨਾ ਕਹੇ। ਚੱਲ ਕੋਈ ਨੀ ਪੁੱਤ, ਮੈਂ ਆਉਂਗੀ। ਤੂੰ ਆਹ ਗੱਲ ਆਪਾਂ ਛੇੜੀਏ ਉਹਦੇ ਕੋਲ, ਤੂੰ ਛੇੜ ਕੇ ਦੇਖੀ ਗੱਲ ਪਹਿਲਾਂ।
ਠੀਕ ਹੈ ਬੇਬੇ, ਮੈਂ ਪਹਿਲਾਂ ਮੰਗੇ ਕੋਲ ਕਰੂੰਗੀ, ਇਹਨਾਂ ਨਾਲ ਵੀ ਗੱਲ ਕਰਨਾ, ਆਖਣਗੇ ਵੀ ਤੂੰ ਕੱਲੀ ਇਹ ਸੋਚ ਲਿਆ।
ਹਾਂ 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 ਨਾ ਨਾ, ਪਹਿਲਾਂ ਤੂੰ ਮੰਗੇ ਨਾਲ ਹੀ ਗੱਲ ਕਰੀ, ਦੋਨੇ ਜਾਣੇ ਗੱਲ ਕਰ ਲਿਓ।
ਹਾਂਜੀ ਬੇਬੇ ਆ ਜਾ ਕਰ, ਨਾਲੇ ਕੱਲੀ ਦਾ ਹਨਾ ਬੈਠੀ ਰਹਿੰਦੀ ਆ ਕੱਲੀ ਘਰੇ, ਏਡੇ ਵੱਡੇ ਘਰ 'ਚ ਕਿੱਥੋਂ ਜੀ ਲੱਗਦਾ।
ਕਿੱਥੋਂ ਜੀ ਲੱਗਦਾ ਪੁੱਤ, ਘਰ ਤਾਂ ਹੁਣ ਭਾਂ ਭਾਂ ਕਰਦਾ। ਕੋਈ ਨੀ ਪੁੱਤ, ਮੈਂ ਜ਼ਰੂਰ ਆਉਂਗੀ ਤੇ ਤੁਸੀਂ ਆਪਾਂ ਆਹ ਗੱਲ ਕਰੋ ਉਹਦੇ ਨਾਲ ਤੇ ਆਪ ਮੇਰੇ ਬੈਠੀ ਬੈਠੀ ਆਪਾਂ ਉਹਦਾ ਕੰਮ ਕਰੀਏ।
ਕੋਈ ਨਾ ਬੇਬੇ, ਤੈਨੂੰ ਨੀ ਕੁਛ ਹੋਣ ਦਿੰਦੇ, ਐਵੇਂ ਨਾ ਫਿਕਰ ਜਾ ਕਰਿਆ ਕਰ, ਟਾਈਮ ਨਾਲ ਦਵਾਈ ਬੂਟੀ ਲੈ ਲਿਆ ਕਰ।
ਚੱਲ ਠੀਕ ਹੈ ਪੁੱਤ। ਹਾਂ ਲੈਣੀ ਆ ਦਵਾਈ ਤਾਂ।
ਹਾਂ ਤੇ ਬਾਹਲਾ ਨਾ ਸੋਚਿਆ ਕਰ। ਚੱਲ ਬੇਬੇ ਮੈਂ ਫਤਿਹ ਨੂੰ ਦੇਖ ਕੇ ਆਉਣੀ।
ਹਾਂ ਦੇਖ ਪੁੱਤ, ਰੋਂਦਾ ਨਾ ਹੋਵੇ ਕਿਤੇ।
ਹੋਰ ਉਹ ਕੱਲਾ ਬੈਠਾ ਉੱਥੇ ਅੰਦਰ।
ਹੋਰ ਚੱਲ ਇਹਦਾ ਹੋ ਜੇ ਨਾ ਜਵਾਕੜੀ ਦਾ, ਮੇਰੇ ਹੁੰਦੇ ਹੁੰਦੇ ਹੋ ਜੇ, ਚੱਲ ਮੇਰੀ ਸੌਖੀ ਜਾਨ ਨਿਕਲ ਜੂ। ਰੱਬ ਨੇ ਤਾਂ ਜਿਹੜੀ ਕਰਨੀ ਸੀ ਕਰਤੀ, ਨਾ ਪਿਓ ਤੇ ਨਾ ਉਹਦਾ ਪੁੱਤ ਰਿਹਾ।
ਚਲੋ ਹਾਂ ਖੇਡ ਚੱਕ ਲਿਆਇਆ ਹੈ, ਨਾਲ ਲੈ ਕੇ ਜਾਏਗਾ?
ਚੱਲੇ ਬਸ।
ਹੋਰ ਬੇਬੇ ਚੱਲਦੇ
ਮੈਂ ਤਾਂ ਐਂ ਆਂਹਦੀ ਸੀ ਅੱਜ ਰਹਿ ਜਾਂਦੀ,
ਨਾ ਬੇਬੇ, ਉਧਰ ਸੁੱਖੀ ਕੱਲੀ ਹੈ, ਫਿਰ ਉਹਦਾ ਜੀ ਨਹੀਂ ਲੱਗਦਾ।
ਮੇਰਾ ਜੀ ਲੱਗ ਗਿਆ ਸੀ ਤੇਰੇ।
ਕੋਈ ਨਾ ਬੇਬੇ, ਤੂੰ ਚੱਲ ਪਾ ਮੇਰੇ ਨਾਲ।
ਚੱਲ ਫੇਰ ਆ ਜਾਊ, ਅੱਜ ਤਾਂ ਹੁਣ ਤੂੰ ਮਿਲੀ ਗਈ ਹਨਾ, ਤੇ ਨਾਲੇ ਦਵਾਈ ਦਵਾਈ ਹੋਰ ਲੈ ਲਾਂ ਦੋ ਚਾਰ ਦਿਨ।
ਹਾਂ ਧਿਆਨ ਨਾਲ ਦਵਾਈ, ਧਿਆਨ ਨਾਲ ਦਵਾਈ ਲਈ ਚੱਲੋ।
ਠੀਕ ਜੀ। ਹਾਂ ਪੁੱਤ, ਹਾਂ ਮੰਮੀ ਕੋਲੇ ਜਾਣਾ।
ਮੰਮੀ ਤੋਂ ਜਾਉਂ। ਹਾਂ ਚੱਲਦੇ ਆ ਮੰਮੀ ਕੋਲ।
ਚੰਗਾ ਪੁੱਤ, ਠੀਕ ਹੈ।
ਉਹ ਬੇਬੇ ਮੰਮੀ ਮੰਮੀ ਤੇ ਤਾਂ ਕਰੀ ਨਾ, ਮੰਮੀ ਕੋਲੋਂ ਨਹੀਂ ਆਈ ਮੈਂ, ਉਹਦੇ ਵਿੱਚ ਮੋਹ ਪੈ ਗਿਆ।
ਹੂੰ ਅੱਛਾ, ਲੈ ਦੇਖ ਲਾ ਕਿੰਨਾ ਮੋਹ ਪਾ ਲਿਆ ਹੈ।
ਹਾਂ ਹੁਣ ਆਈ ਲੱਗਿਆ ਪਿਆ ਮੰਮੀ ਕੋਲ ਜਾਣਾ, ਮੰਮੀ ਕੋਲ ਜਾਣਾ, ਆਉਂਦਾ ਨਹੀਂ ਸੀਗਾ।
ਹਾਂ ਚੱਲ ਠੀਕ ਹੈ ਪੁੱਤ, ਚੰਗਾ ਆਉਂਦੇ ਜਾਂਦੇ ਰਿਹਾ ਕਰੋ, ਇੰਨੇ ਨਾਲ ਵਧੀਆ ਦਿਨ ਜਾਂ ਨਿਕਲ ਜਾਂਦਾ ਹੈ।
ਠੀਕ ਹੈ ਬੇਬੇ। ਮੰਮੀ ਤੋਂ ਜਾਣਾ। ਹਾਂ ਚੱਲਦੇ ਪੁੱਤ, ਚਲੋ। ਹੈਂ?
ਮੰਮੀ ਤੋਂ ਜਾਣਾ।
ਹਾਂ ਚਲੋ ਠੀਕ ਹੈ ਬੇਬੇ, ਧਿਆਨ ਰੱਖੀ।
ਚੰਗਾ ਚੰਗਾ ਪੁੱਤ, ਠੀਕ ਹੈ।
ਠੀਕ ਹੈ, ਨਿੰਮੋ ਦਾ ਵੀ ਧਿਆਨ ਰੱਖਿਓ ਚੰਗਾ।
ਹਾਂ ਹਾਂ ਕੋਈ ਖਿਆਲ ਹੀ ਹੈ।
ਆਜੋ। ਹੋਰ ਬੇਬੇ ਐਵੇਂ ਫਿਕਰ ਨਾ ਕਰਿਆ ਕਰ।
ਚੰਗਾ ਪੁੱਤ, ਨਹੀਂ ਕਰਦੀ।
ਹਾਂ ਅਸੀਂ ਹੈਗੇ ਆ ਨਾ, ਸਾਡੇ ਹੁੰਦੇ ਟੈਨਸ਼ਨ ਨਾ ਲੈ ਕੋਈ ਨਾ।
ਠੀਕ ਹੈ।
ਡੈਡੀ ਨੂੰ ਆਵਾਜ਼ ਮਾਰੋ, ਡੈਡੀ ਨੂੰ ਆਵਾਜ਼ ਮਾਰੋ, ਕਿੱਧਰ ਗਏ? ਸੁੱਖੀ, ਕਿਵੇਂ ਆ?
ਸਤਿ ਸ਼੍ਰੀ ਅਕਾਲ ਭਾਬੀ। ਵਧੀਆ, ਕਿਉਂ ਠੀਕ ਹੋ?
ਵਧੀਆ? ਹਾਂ, ਮੈਂ ਤਾਂ ਵਧੀਆ। ਲੈ ਵਗ ਜਾ ਪੁੱਤ, ਬੂਆ ਵਗ ਜਾ ਪੁੱਤ।
ਆਜਾ ਪੁੱਤ, ਆਜਾ, ਆਜਾ ਪੁੱਤ।
ਲੈ, ਇਹ ਤਾਂ ਮੰਮੀ ਮੰਮੀ ਕਰੀ ਜਾਂਦਾ, ਆਦੀ ਨਾਨੀ ਨੂੰ ਯਾਦ ਕਰੀ ਜਾਂਦਾ।
ਜਵਾਕ ਹੁਣ ਕਿੱਥੇ ਯਾਦ ਰੱਖੂਗਾ, ਨਿੱਕਾ ਜਿਹਾ ਤਾਂ ਦੂਰ ਹੋ ਗਿਆ ਮੇਰੇ ਤੋਂ। ਆਜਾ ਪੁੱਤ, ਆਜਾ ਫਤਿਹ,
ਕੋਈ ਨਾ ਸੁੱਖੀ, ਮੈਂ ਸਮਝਦੀ ਆ, ਫੇਰ ਵੀ ਕੋਈ ਨਾ ਤੇਰਾ ਹੀ ਹੈ। ਲੈ ਚੱਕ ਇਹਨੂੰ, ਵਗ ਜਾ ਪੁੱਤ।
ਆਜਾ ਪੁੱਤ। ਨਹੀਂ ਜਾਣਾ? ਹੋਰ ਕਿਵੇਂ ਭਾਬੀ, ਠੀਕ ਹੋ?
ਚੱਲ ਮੈਂ ਤਾਂ ਠੀਕ ਹੈ, ਤੂੰ ਦੱਸ ਠੀਕ ਹੈ?
ਠੀਕ ਆ। ਤੇ ਬੇਬੇ ਕਿਵੇਂ ਆ?
ਬੇਬੇ ਤਾਂ ਠੀਕ ਹੈ, ਨਿੰਮੋ ਵੀ ਠੀਕ ਹੈ।
ਤੇ ਨਿੰਮੋ?
ਤੇ ਮੈਨੂੰ ਦੱਸਿਆ ਸੀਗਾ ਇਹਨਾਂ ਨੇ, ਫੋਨ ਕੀਤਾ ਸੀ, ਮੈਂ ਬੇਬੇ ਦਾ ਪਤਾ ਲੈ ਕੇ ਆਈ ਆ।
ਮੇਰਾ ਨਾ ਇੱਥੇ ਜੀਅ ਨਹੀਂ ਲੱਗਦਾ ਭਾਬੀ, ਹੁਣ ਬਿਲਕੁਲ ਵੀ ਦਿਲ ਨਹੀਂ ਲੱਗਦਾ ਬੇਬੇ ਬਿਨਾਂ। ਮੈਂ ਥੋੜ੍ਹੇ ਦਿਨਾਂ ਤੱਕ ਬੇਬੇ ਕੋਲ ਜਾ ਕੇ ਆਉਂਗੀ।
ਤੂੰ ਹਜੇ ਕੀ ਕਰੇਂਗੀ? ਕੋਈ ਨਾ ਦੋ ਚਾਰ ਦਿਨ ਹੋਰ ਰਹਿ ਲੈ। ਨਾਲੇ ਕਦੋਂ ਆਈ ਸੀ ਤੂੰ? ਮੈਨੂੰ ਫੋਨ ਕਿਉਂ ਨਹੀਂ ਕੀਤਾ ਜਦੋਂ ਤੂੰ ਆਈ ਸੀ ਇੱਥੇ?
ਮੈਂ ਕਿਹਾ ਕਿਉਂ ਤੁਹਾਨੂੰ ਤੰਗ ਕਰਨਾ ਵਾਰੀ ਵਾਰੀ ਫੋਨ ਕਰਕੇ।
ਲੈ ਇਹਦੇ ਚ ਤੰਗ ਵਾਲੀ ਕੀ ਗੱਲ ਆ ਕਮਲੀਏ? ਅੱਜ ਵੀ ਮੈਨੂੰ ਕੱਲ ਤੇਰੇ ਫੋਨ ਵੀਰੇ ਨੇ ਫੋਨ ਕੀਤਾ ਮੈਨੂੰ, ਫੇਰ ਆਈ ਮੈਂ।
ਮੈਨੂੰ ਤਾਂ ਐਂ ਲੱਗਦਾ ਭਾਬੀ ਮੈਂ ਤੁਹਾਡੇ ਦੋਨਾਂ ਤੇ ਬੋਝ ਬਣ ਗਈ ਹਾਂ।
ਲੈ ਇਹਦੇ ਵਿੱਚ ਬਹੁਤ ਜ਼ਿਆਦਾ ਕੀ ਗੱਲ ਆ, ਊਂ ਹੀ ਨਾ ਭਕਾਈ ਜੀ ਮਾਰੀ ਜਾ, ਆ ਅੰਦਰ ਬਹਿ ਕੇ ਗੱਲ ਕਰਦੇ ਆ ਆਪਾਂ। ਲੈ ਪੁੱਤ ਬੈਠ ਇੱਥੇ, ਥੱਕ ਗਈ ਮੈਂ ਤਾਂ। ਇਹਨਾਂ ਨੂੰ ਫੋਨ ਕੀਤਾ, ਫੋਨ ਹੀ ਨੀ ਚੱਕਿਆ ਇਹਨਾਂ ਨੇ, ਇਹ ਕਿੱਧਰ ਗਏ ਨੇ?
ਬਸ ਇੱਥੇ ਹੀ ਗਿਆ ਵੀਰਾ, ਕਹਿੰਦਾ ਮੈਂ ਹੁਣੇ ਹੀ ਆ ਰਿਹਾ।
ਅੱਛਾ ਚਲ ਆਉਂਦੀ ਹੋਣੇ।
ਕੰਮ।
ਤੇ ਸੁੱਖੀ, ਤੈਨੂੰ ਮੈਂ ਇਹ ਕਹਿੰਦੀ ਸੀ, ਤੂੰ ਨਾ ਬਾਹਲਾ ਸੋਚਿਆ ਨਾ ਕਰ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਭਾਬੀ ਮੈਂ ਕੀ ਕਰਾਂ, ਮੈਨੂੰ ਉਹਨਾਂ ਦੀ ਦਿਨ ਰਾਤ ਯਾਦ ਆਉਂਦੀ ਹੈ ਤੇ ਮੈਨੂੰ ਰਾਤ ਨੂੰ ਜਮਾਂ ਨੀਂਦ ਨਹੀਂ ਆਉਂਦੀ।
ਸੁੱਖੀ, ਮੈਂ ਸਮਝਦੀ ਹਾਂ ਤੇਰੀ ਗੱਲ, ਭੁੱਲਿਆ ਨਹੀਂ ਜਾਂਦਾ ਹਨਾ, ਤੇ ਫੇਰ ਵੀ ਤੈਨੂੰ ਤੇਰੇ ਜਵਾਕਾਂ ਕਰਕੇ ਦਿਲ ਨੂੰ ਸਮਝਾਉਣਾ ਪਊਗਾ।
ਭਾਬੀ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ, ਮੈਂ ਬਹੁਤ ਸੋਚਦੀ ਹਾਂ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਗੱਲਾਂ ਦਿਨ ਰਾਤ ਮੇਰੇ ਦਿਮਾਗ 'ਚ ਵੱਜਦੀਆਂ ਰਹਿੰਦੀਆਂ, ਮੈਂ ਕਿਵੇਂ ਭੁੱਲਾਂ?
ਸੁੱਖੀ, ਤੈਨੂੰ ਭੁੱਲਣਾ ਪਊਗਾ ਇਹ ਸਭ ਕੁਝ।
ਕੋਈ ਗੱਲ ਨਹੀਂ ਭਾਬੀ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਮੈਂ ਆਪਦਾ ਦਿਲ ਸਮਝਾਵਾਂ ਤੇ ਮੈਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਹੁਣ ਮੈਂ ਹੀ ਪਾਲਣਾ।
ਹਾਂ, ਐਂ ਤਾਂ ਬਹੁਤ ਸਿਆਣੀ ਹੈ, ਮੈਨੂੰ ਪਤਾ ਹੈ। ਤੇ ਨਾਲੇ ਮੈਂ ਬੇਬੇ ਕੋਲ ਜਾ ਕੇ ਆਈ ਸੀ, ਬੇਬੇ ਠੀਕ ਹੈ ਤੇ ਨਿੰਮੋ ਸਕੂਲ ਗਈ ਸੀ, ਐਵੇਂ ਉਹਨਾਂ ਦਾ ਫਿਕਰ ਨਾ ਕਰੀ ਜਾ।
ਹਾਂ ਭਾਬੀ, ਤੁਹਾਡੇ ਕਰਕੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਮੈਂ ਬਹੁਤ ਖੁਸ਼ ਨਸੀਬ ਹਾਂ ਜੇ ਮੈਨੂੰ ਤੁਹਾਡੇ ਵਰਗੇ ਭਾਬੀ ਤੇ ਵੀਰਾ ਮਿਲੇ ਨੇ।
ਅਸੀਂ ਤੇਰੇ ਨਾਲ ਆ ਕਮਲੀਏ, ਜਿੱਥੇ ਤੈਨੂੰ ਲੋੜ ਪਈ ਨਾ ਤੂੰ ਮੈਨੂੰ ਦੱਸੀ, ਮੈਂ ਤੇਰੇ ਨਾਲ ਖੜੂੰਗੀ, ਠੀਕ ਹੈ ਨਾ?
ਬਸ ਭਾਬੀ, ਤੁਹਾਡਾ ਹੀ ਸਹਾਰਾ ਮੈਨੂੰ।
ਹੂੰ ਤੇ ਹੋਰ ਦੱਸ, ਬੇਬੇ ਨਾਲ ਗੱਲ ਹੋਈ ਸੀ ਤੇਰੀ?
ਬੇਬੇ ਨਾਲ ਗੱਲ ਹੋਈ ਸੀ ਮੇਰੀ, ਉਹਦਾ ਵੀ ਹੁਣ ਜੀਅ ਨਹੀਂ ਲੱਗਦਾ, ਇਕੱਲੀ ਰਹਿ ਜਾਂਦੀ ਆ, ਉਹੀ ਗੱਲਾਂ ਸੋਚਦੀ ਰਹਿੰਦੀ ਆ।
ਹਾਂ, ਮੇਰੀ ਗੱਲ ਹੋਈ ਸੀ ਬੇਬੇ ਨਾਲ, ਮੈਂ ਜਾ ਕੇ ਆਈ ਨਾ ਬੇਬੇ ਕੋਲ, ਬੇਬੇ ਤਾਂ ਵਿਚਾਰੀ ਰੋਣ ਲੱਗ ਗਈ ਮੇਰੇ ਕੋਲ।
ਕੀ ਕਰੀਏ ਭਾਬੀ, ਜੋ ਰੱਬ ਨੇ ਕਰਤਾ ਹੁਣ ਉਹਦੇ ਅੱਗੇ ਕਿਹਦਾ ਜ਼ੋਰ ਆ।
ਹਾਂ, ਆ ਗਏ ਤੁਸੀਂ?
ਆਏ ਹਾਂ, ਉਹ ਫੋਨ ਤਾਂ ਮੇਰਾ ਘਰੇ ਪਿਆ ਹੈਗਾ।
ਤੁਸੀਂ ਫੋਨ ਨਹੀਂ ਚੱਕਿਆ। ਮੈਂ ਤੇ ਫਤਿਹ ਪਤਾ ਉੱਥੋਂ ਤੁਰ ਕੇ ਆਏ ਆ ਅੱਡੇ ਤੋਂ।
ਚੱਲ ਕਿਸੇ ਨੂੰ ਕਹਿ ਦਿੰਦੇ, ਅੱਡੇ ਤੋਂ ਛੱਡ ਜਾਂਦਾ ਸੀ।
ਹੁਣ ਕਿਹਨੂੰ ਕਹਿਣਾ ਸੀ, ਬਸ ਆ ਗਏ ਸੀ ਦੋਨੇ ਮਾਂ ਪੁੱਤ।
ਹੋਰ ਬੇਬੇ ਕੋਲ ਜਾਇਆ ਸੀਗੇ?
ਹਾਂ, ਮੈਂ ਬੇਬੇ ਕੋਲ ਜਾ ਆਈ ਸੀ।
ਠੀਕ ਸੀ?
ਹਾਂ, ਬਸ ਠੀਕ ਸੀ ਬੇਬੇ ਵਿਚਾਰੀ, ਦਵਾਈਆਂ ਲਈ ਜਾਂਦੀ ਆ।
ਚੱਲ ਕੁਛ ਹੋਰ ਹੱਲ ਵੀ ਨਹੀਂ ਸੀਗਾ, ਹੋ ਵੀ ਨਹੀਂ ਸਕਦਾ।
ਹੂੰ ਬਸ ਰੋਣ ਲੱਗ ਗਏ ਮੇਰੇ ਕੋਲ, ਹੁਣ ਕੀ ਕਰ ਸਕਦੇ ਆ।
ਚੱਲ ਕੋਈ ਨਾ, ਤੂੰ ਨਾ ਸੁੱਖੀ ਕੋਲ ਬਸ ਇਹ ਗੱਲਾਂ ਨਹੀਂ ਕਰੇ ਤਾਂ ਠੀਕ ਹੈ।
ਤੇ ਸੁੱਖੀ ਤਾਂ ਐ ਕਹੀ ਜਾਂਦੀ ਵੀ ਮੈਂ ਬੇਬੇ ਕੋਲ ਵਗ ਜਾ।
ਨਹੀਂ, ਹਜੇ ਨਹੀਂ ਜਾਣਾ ਹੈਗਾ।
ਮੈਂ ਵੀ ਇਹਨੂੰ ਐਂ ਕਿਹਾ ਵੀ ਤੂੰ ਹਜੇ ਨਹੀਂ ਜਾਣਾ, ਦੋ ਚਾਰ ਦਿਨ ਹੋਰ ਰਹਿ ਇੱਥੇ।
ਹਾਂ, ਕੋਈ ਗੱਲ ਨਹੀਂ, ਛੱਡਿਆ ਮੈਂ ਤੈਨੂੰ।
ਬਾਕੀ ਜੀ ਮੈਂ ਬੇਬੇ ਨੂੰ ਐਂ ਕਿਹਾ ਸੀ ਵੀ ਤੂੰ ਇੱਧਰ ਗੇੜਾ ਮਾਰ ਲਿਆ ਕਰ, ਕੱਲੀ ਐਡੇ ਵੱਡੇ ਘਰ 'ਚ ਬੈਠੀ ਆ।
ਨਿੰਮੋ?
ਨਿੰਮੋ ਸਕੂਲ ਗਈ ਸੀ।
ਨਿੰਮੋ ਤਾਂ ਜੀ ਲੱਗਿਆ ਹੋਊਗਾ।
ਹਾਂ, ਬੇਬੇ ਕਹਿੰਦੀ ਬਸ ਠੀਕ ਹੈ, ਲੱਗ ਗਿਆ ਕਹਿੰਦੀ।
ਮੈਂ ਤਾਂ ਸਿਰ ਤੈਨੂੰ ਸੁੱਖੀ ਨੂੰ ਐਵੇਂ ਕਿਹਾ ਸੀ ਵੀ ਤੈਨੂੰ ਫਤਿਹ ਵਾਪਸ ਦੇ ਦਿੰਦੇ ਸੀ।
ਨਹੀਂ ਵੀਰੇ, ਫਤਿਹ ਤੁਹਾਡੇ ਕੋਲ ਹੋਵੇ ਜਾਂ ਮੇਰੇ ਕੋਲੇ, ਗੱਲ ਤਾਂ ਇੱਕੋ ਆ। ਮੈਂ ਹੁਣ ਫਤਿਹ ਨੂੰ ਵਾਪਸ ਨਹੀਂ ਲੈ ਕੇ ਜਾਣਾ। ਜਦੋਂ ਮੇਰਾ ਦਿਲ ਕਰਿਆ ਕਰੂਗਾ ਮੈਂ ਉਹਨੂੰ ਮਿਲਣ ਆ ਜਾਊਂਗੀ।
ਸੁੱਖੀ, ਕੋਈ ਨਾ, ਜੇ ਤੂੰ ਫਤਿਹ ਨੂੰ ਲੈਣਾ ਤਾਂ ਬੇਝਿਜਕ ਹੋ ਕੇ ਮੈਨੂੰ ਦੱਸ, ਮੈਂ ਤੈਨੂੰ ਫਤਿਹ ਦਊਂਗੀ।
ਨਹੀਂ ਨਹੀਂ ਭਾਬੀ, ਮੇਰੇ ਕੋਲ ਨਿੰਮੋ ਹੈਗੀ ਆ, ਤੇ ਮੇਰੇ ਕੋਲ ਹੋਵੇ ਜਾਂ ਤੁਹਾਡੇ ਕੋਲ, ਗੱਲ ਤਾਂ ਇੱਕੋ ਹੀ ਆ ਨਾ। ਨਾਲੇ ਨ- ਮੇਰੇ ਨਾਲੋਂ ਤੁਸੀਂ ਵੱਧ ਕਰਦੇ ਹੋ ਫਤਿਹ ਦਾ।
ਗੱਲ ਕਰਨ ਦੀ ਨਹੀਂ ਹੈਗੀ ਸੁੱਖੀ, ਵੀ ਆਖਰੀ ਨਿਸ਼ਾਨੀ ਆ ਉਹ ਦੀ।
ਉਹ ਗੱਲ ਤਾਂ ਹੈ ਵੀਰੇ, ਪਰ ਜਦੋਂ ਮੇਰਾ ਦਿਲ ਕਰੂਗਾ ਮੈਂ ਉਹਨੂੰ ਇੱਥੇ ਤੁਹਾਡੇ ਕੋਲ ਮਿਲਣ ਆ ਜਾਊਂਗੀ।
ਕੋਈ ਨਾ ਸੁੱਖੀ, ਤੂੰ ਇੱਕ ਵਾਰ ਹੋਰ ਸੋਚ ਲੈ, ਫਿਰ ਸਾਨੂੰ ਦੱਸ ਦੀ ਤੇਰਾ ਕੀ ਫੈਸਲਾ, ਠੀਕ ਹੈ?
ਕੋਈ ਗੱਲ ਨਹੀਂ ਭਾਬੀ।
ਹਾਂ,
ਬੇਬੇ ਨਾਲ ਗੱਲ ਕਰ ਲਈ, ਜੇ ਬੇਬੇ ਕਹੂਗੀ ਆਪਾਂ ਉਵੇਂ ਕਰ ਲਾਂਗੇ।
ਠੀਕ ਹੈ ਵੀਰੇ।
ਤੇ ਐਵੇਂ ਸੈਡ ਨਾ ਹੋਇਆ ਕਰ, ਤੂੰ ਮੈਨੂੰ ਜਮਾ ਨਹੀਂ ਵਧੀਆ ਲੱਗਦੀ ਐਵੇਂ ਜੇ।
ਭਾਬੀ ਕੀ ਕਰਾਂ, ਕੋਸ਼ਿਸ਼ ਤਾਂ ਬਹੁਤ ਕਰਦੀ ਹਾਂ, ਪਰ ਇੱਕਦਮ ਮੇਰੇ ਲਈ ਸਭ ਕੁਝ ਭੁੱਲਣਾ ਬਹੁਤ ਔਖਾ।
ਇਹ ਤਾਂ ਆਹੀ ਗੱਲ ਲਈ ਬੈਠੀ ਹੈ ਜੀ, ਮੈਂ ਵੀ ਇਹਨਾਂ ਕਦੋਂ ਦੀ ਮੱਥਾ ਮਾਰੀ ਜਾਂਦੀ ਆ।
ਤਾਂ ਮੈਂ ਤੈਨੂੰ ਫੋਨ ਕਰਿਆ, ਹੁਣ ਇਹਦੇ ਕੋਲੇ ਤਾਂ ਰਹਿ ਪਿਆ ਰਹੀ, ਜਦੋਂ ਮੈਂ ਖੇਤ ਖੂਤ ਵਗ ਜਾਂਦਾ, ਇਹਦਾ ਰੋਣ ਲੱਗੇ ਜਾਂਦੇ ਮਗਰੋਂ, ਨਾ ਕੋਈ ਚੁੱਪ ਕਰਾਉਣ ਲੱਗਾ।
ਕੋਈ ਨਾ, ਹੁਣ ਮੈਂ ਕਿਤੇ ਨਹੀਂ ਜਾਂਦੀ, ਮੈਂ ਇਹਦੇ ਕੋਲ ਹੀ ਆ।
ਚੱਲ ਤੁਸੀਂ ਕਰੋ ਗੱਲਾਂ ਬੈਠੇ।
ਠੀਕ ਹੈ ਜੀ। ਸੁੱਖੀ ਦੇਖ, ਤੇਰੇ ਵੀਰੇ ਨੂੰ ਵੀ ਤੇਰਾ ਬਹੁਤ ਫਿਕਰ ਹੈ ਹਨਾ, ਤੂੰ ਐਵੇਂ ਨਾ ਕਰ, ਤੂੰ ਅੱਗੇ ਵਧ।
ਮੈਂ ਸਮਝਦੀ ਹਾਂ ਭਾਬੀ, ਮੇਰੇ ਕਰਕੇ ਵੀਰੇ ਨੂੰ ਵੀ ਦੁੱਖ ਹੁੰਦਾ, ਪਰ ਘਰੇ ਰਹਿ ਰਹਿ ਕੇ ਮੈਨੂੰ ਘਰ ਖਾਣ ਨੂੰ ਆਉਂਦਾ।
ਤਾਂ ਹੀ ਤਾਂ ਤੈਨੂੰ ਬੇਬੇ ਕੋਲ ਕਹਿੰਦੇ ਆ, ਉੱਥੇ ਤਾਂ ਨਾਲ ਤੇਰੇ ਯਾਦਾਂ ਜੁੜੀਆਂ ਨੇ, ਉੱਥੇ ਜਾਏਂਗੀ ਫੇਰ ਦੋਨੇ ਜਣੀਆਂ ਰੋਈ ਜਾਓਗੇ ਇੱਕ ਦੂਜੇ ਨੂੰ ਦੇਖ ਦੇਖ ਕੇ।
ਇੱਥੇ ਵੀ ਤਾਂ ਭਾਬੀ ਮੈਂ ਤੁਹਾਨੂੰ ਦੋਨਾਂ ਨੂੰ ਦੁਖੀ ਕਰਦੀ ਹਾਂ।
ਲੈ ਇਹ ਚ
ਮੈਨੂੰ ਦੇਖ ਦੇਖ ਤੁਸੀਂ ਝੁਰਦੇ ਰਹਿੰਦੇ ਹੋ ਅੰਦਰੋਂ ਅੰਦਰ।
ਇਹਦੇ ਚ ਦੁਖੀ ਵਾਲੀ ਕੀ ਗੱਲ ਹੈ? ਲੈ ਐਵੇਂ ਨਾ ਸੋਚਿਆ ਕਰ, ਤੂੰ ਮੇਰੇ ਜਵਾਕਾਂ ਵਰਗੀ ਆ, ਠੀਕ ਹੈ ਨਾ? ਕੋਈ ਨਾ, ਮੈਂ ਤੇਰੇ ਨਾਲ ਆ।
ਹਾਂ।
ਕੁਛ ਖਾਣਾ ਦੱਸ, ਚਾਹ ਬਣਾ ਕੇ ਲੈ ਕੇ ਦੇਵਾਂ?
ਨਹੀਂ ਭਾਬੀ, ਬਸ ਤੁਸੀਂ ਮੇਰੇ ਨਾਲ ਹੋ, ਮੇਰਾ ਇੰਨਾ ਹੀ ਕਾਫੀ ਹੈ।
ਨਹੀਂ, ਹਾਂ, ਮੈਂ ਤੇਰੇ ਨਾਲ ਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਸੀਂ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸਾਡੇ ਪਾਰਟਾਂ ਨੂੰ Peke hunde mava nal, ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਨੂੰ ਵੀ ਐਦਾਂ ਪਿਆਰ ਦਿੰਦੇ ਰਹੋਗੇ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ, ਸਾਨੂੰ ਬਹੁਤ ਵਧੀਆ ਲੱਗਦਾ ਤੁਸੀਂ ਵਧੀਆ ਕਮੈਂਟ ਕਰਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ।